ਸਾਹਮਣੇ ਮੇਰੇ ਵੀਰੋ, ਇਸ ਵੇਲੇ ਆਹ ਕਮਾਲ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ। ਲਓ ਵੇਖੋ। ਓ ਬੱਲੇ, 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 ਓ ਬੱਲੇ ਬੱਲੇ, ਓ ਬੱਲੇ ਬੱਲੇ।
ਓਏ ਕਮਾਲ ਹੋ ਗਈ ਓਏ, ਕਮਾਲ ਹੋ ਗਈ ਮੇਰੇ ਵੀਰੋ। ਆਹ ਸਾਹਮਣੇ ਵੇਖੀਏ ਮੇਰੇ ਵੀਰੋ, ਕਹਿੰਦੇ ਆਹ ਟਰੈਕਟਰ ਪ੍ਰਦਰਸ਼ਨ ਵਧੀਆ ਕਰ ਰਿਹਾ ਹੈ, ਪ੍ਰਦਰਸ਼ਨ ਵਧੀਆ ਕਰ ਰਿਹਾ ਮੇਰੇ ਵੀਰੋ। ਆਹ ਦੇਖੋ ਨੱਚਦਾ ਟੱਪਦਾ ਐਨ ਗਰਾਊਂਡਾਂ ਦੇ ਵਿੱਚ। ਉਹ ਕਹਿੰਦੇ
ਕਮਾਲ ਹੋਈ ਪਈ ਆ, ਐਨ ਕਦੇ ਲੱਗਦਾ ਹੋਇਆ ਜ਼ੋਰ। ਆਹ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਖਿੱਚੋ ਨੌਜਵਾਨਾ, ਖਿੱਚ ਖਿੱਚ, ਖਿੱਚਣਾ ਪੈਣਾ। ਆਹ ਗੱਲ ਤਾਂ ਬਣਨੀ ਆ ਮੁੰਡਿਆ।
ਉਹ ਗੱਲ ਤਾਂ ਬਣਨੀ ਆ ਮੇਰੇ ਵੀਰੋ, ਇਹ ਖਿੱਚਣਾ ਪੈਣਾ ਟਰੈਕਟਰ, ਪਰ ਟਰੈਕਟਰ ਬਹੁਤ ਵਧੀਆ ਚੱਲਿਆ। ਜਿਵੇਂ ਕਿ ਇਹਦਾ ਅੱਜ ਤੀਜਾ ਮੈਚ ਹੈ ਹੈਪਿਆ, ਓਏ ਇਹਦਾ ਤੀਜਾ ਮੈਚ ਹੈ ਤੇ ਕਹਿੰਦੇ ਵਧੀਆ ਚੱਲ ਰਿਹਾ। ਅੱਪ, ਆਏ ਹਾਏ ਓਏ ਗੱਗੀਆ।